Hoshiarpur police ਵੱਲੋਂ ਦੂਸਰੀ ਵਾਰ ਵੱਡੀ ਕਾਰਵਾਈ ਕਰਦੇ ਹੋਏ ਪਿੰਡ ਨੰਦਾਚੋਰ ਵਿੱਚ ਇੱਕ ਨਸ਼ਾ ਤਸਕਰ ਦੀ ਇੱਕ ਕਰੋੜ ਚਾਲੀ ਲੱਖ ਦੀ ਪ੍ਰਾਪਰਟੀ ਸੀਜ਼ ਕਰਨ ਦੇ ਦੂਸਰੀ ਵਾਰ ਨੋਟਿਸ ਚਿਪਕਾਏ ਗਏ। ਇਸ ਸਬੰਧ ਵਿੱਚ ਡੀਐਸਪੀ ਨਰਿੰਦਰ ਸਿੰਘ ਦਿਹਾਤੀ police ਨੇ ਕਿਹਾ ਕਿ ਨਸ਼ਾ ਤਸਕਰ ਵਿਕਰਮ ਸਿੰਘ ਭੱਟੀ ਦੀ ਇੱਕ ਕਰੋੜ ਚਾਲੀ ਲੱਖ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਅਤੇ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਏਦਾਂ ਹੀ ਜਾਰੀ ਰਹੇਗੀ।
ਹਾਂ, ਆਨ ਟਾਈਮ ਲੱਗ ਜਾਣਾ ਥੋੜਾ ਜਿਹਾ, ਬਸ ਪੰਦਰਾਂ ਵੀਹ ਮਿੰਟ ਲੱਗ।
ਤੇ ਪਿਆ ਉਸ ਸੰਬੰਧ ਆਪਾਂ ਪੁੱਛਦੇ ਹਾਂ ਕਿ ਅ, ਇਹ ਜਿਹੜੇ ਆਪਣੇ police ਆਈ ਆ, ਕੀ ਕੀ ਕਾਰਵਾਈ ਕਰ ਰਹੇ ਆ। ਹਾਂਜੀ ਸਰ।
ਅੱਜ ਅਸੀਂ ਪਿੰਡ ਨੰਦਾਚੌਰ, ਥਾਣਾ ਬੁੱਲੋਵਾਲ ਦੇ ਵਿੱਚ Vikram Bhatti alias Vicky, son of late Kashmiri Lal ਦੇ ਇੱਥੇ ਅ, ਘਰ ਨੰਦਾਚੌਰ ਪਹੁੰਚੇ ਹਾਂ ਜ- ਅ, ਸਮੇਤ police ਪਾਰਟੀ ਥਾਣਾ ਬੁੱਲੋਵਾਲ, ਜਿੱਥੇ ਪਿੰਡ 'ਚ ਆ ਕੇ ਅਸੀਂ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਹੈਗੇ ਨੇ ਰਮੇਸ਼ ਕੁਮਾਰ, ਰਮੇਸ਼ ਸਿੰਘ ਜੀ, ਸਾਬਕਾ ਸਰਪੰਚ ਅ, ਮੈਂਬਰ ਅ, ਦੇਵੀ ਦੇਵੀ ਲਾਲ ਹੋਣਾ ਨੂੰ ਨਾਲ ਲੈ ਕੇ ਤੇ ਇਹਨਾਂ ਦੇ ਘਰ ਜਿਹੜਾ ਇਹਨਾਂ ਨੇ ਆਪਣੀ ਕੋਠੀ ਜਿਹੜੀ ਹੈਗੀ ਆ ਇਲੀਗਲ, ਮਤਲਬ ਜਿਹੜੀ ਮਨੀ ਇਕੱਠੀ ਕਰਕੇ, ਇਲੀਗਲ ਜਿਹੜੇ ਪੈਸੇ ਇਕੱਠੇ ਕਰਕੇ ਉਹ ਬਣਾਈ ਹੈਗੀ ਆ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਐਨਡੀਪੀਐਸ ਐਕਟ ਦੇ ਤਹਿਤ, ਉਸ ਕੋਠੀ ਦੇ ਅ, ਕੋ- ਇਸ ਕੋਠੀ ਦੇ ਫਰੀਜ਼ਿੰਗ ਆਰਡਰ ਤੇ ਬਾਕੀ ਪ੍ਰਾਪਰਟੀਆਂ ਦੇ ਫਰੀਜ਼ਿੰਗ ਆਰਡਰ ਜਿਹੜੇ ਹੈਗੇ ਆ, ਉਹ ਇਹਨਾਂ ਨੂੰ ਇੱਥੇ ਸਰਵ ਕਰਨ ਲਈ, ਇਹਨਾਂ ਦੇ ਘਰ ਦੇ ਬਾਹਰ ਚਿਪਕਾਉਣ ਲਈ ਅੱਜ ਅਸੀਂ ਨੰਦਾਚੌਰ ਇੱਥੇ ਨੰਦਾਚੌਰ ਪਿੰਡ ਪੁੱਜੇ ਹੈਗੇ ਆ।
ਇੱਕ ਸਰ, ਪਰਸੋਂ ਵੀ ਜਦੋਂ ਆਏ ਸੀਗੇ, police ਦੀ ਕਾਰਵਾਈ ਹੋਈ ਸੀਗੀ, ਉਸ ਉਹ ਉਹ ਜਿਹੜੀ ਕਾਰਵਾਈ ਸੀ ਤੇ ਅੱਜ ਦੀ ਕਾ- ਕਾਰਵਾਈ 'ਚ ਕੀ ਫਰਕ ਆ?
ਉਸ ਕਾਰਵਾਈ ਦੇ ਵਿੱਚ ਸੀਗਾ ਵੀ ਅਸੀਂ ਲਾਏ ਸੀਗੇ ਪਹਿਲਾਂ, ਇਹਨਾਂ ਨੂੰ ਐਗਜ਼ੀਕਿਊਟ ਕਰਾਏ ਸੀ, ਤੇ ਅੱਜ ਅਸੀਂ ਇਹਦਾ ਜਿਹੜਾ ਹੈਗਾ ਵਿਕਰਮ ਭੱਟੀ, ਜਿਹੜਾ ਮੇਨ ਸਾਡਾ ਕੱਲ੍ਹ ਦੋਸ਼ੀ ਹੈਗਾ, ਉਹਨੂੰ ਜਿਹੜੇ ਸੰਮਣ ਇਹਦੇ ਸੀਗੇ, ਇਹਦੇ ਸੀਗਾ ਆਰਡਰ ਸੀਗੇ, ਉਹ ਅਸੀਂ ਇਹਨੂੰ ਜੇਲ੍ਹ ਦੇ ਵਿੱਚ ਦੇਣ ਵਾਸਤੇ ਗਏ ਸੀ, ਜਿਹੜੇ ਮਤਲਬ ਆਨਾਕਾਨੀ ਕੀਤੀ ਹੈਗੀ ਆ। ਇਹ ਕਿਹਾ ਵੀ ਮੈਂ ਆਰਡਰ ਲੈਣੇ ਨਹੀਂ ਹੈਗੇ, ਮਤਲਬ ਆਰਡਰ ਰਿਸੀਵ ਕਰਨ ਤੋਂ ਨਾ ਕਰਤੀ ਆ, ਜਿਸ ਕਰਕੇ ਸਾਨੂੰ ਅੱਜ ਦੁਬਾਰਾ ਫਿਰ ਇਹ ਆਰਡਰ ਜਿਹੜੇ ਹੈਗੇ ਫਰੀਜ਼ਿੰਗ ਆਰਡਰ, ਇਹ ਕੰਪੀਟੈਂਟ ਜਿਹੜੀ ਅਥਾਰਟੀ ਹੈਗੀ ਦਿੱਲੀ ਦੇ ਵਿੱਚ, ਉਸ ਉਹਨਾਂ ਵੱਲੋਂ ਇਹ ਜਾਰੀ ਕੀਤਾ ਗਿਆ, ਇਹਨਾਂ ਦੀ ਪ੍ਰੋਪਰਟੀ ਫਰੀਜ਼ ਕੀਤੀ ਗਈ ਆ।
ਠੀਕ ਹੈ ਜੀ। ਅ, ਜਦੋਂ ਜਿਹੜੇ ਪਿਛਲੇ ਆਰਡਰ ਆਰਡਰ ਸੀ ਕਾਪੀ ਸੀ, ਉਹ ਲਾ ਗਏ ਇਹਦੇ ਤੋਂ?
ਨਹੀਂ, ਸੇਮ ਹੀ ਆ ਜੀ, ਸੇਮ, ਹਾਂ ਜੀ, ਸੇਮ ਹੈਗਾ।
ਅੱਛਾ ਜੀ।
ਤੇ ਮੇਨ ਇਹ ਹੈਗਾ ਕਿ ਜਿਹੜਾ ਵਿਕਰਮ ਭੱਟੀ ਹੈਗਾ, ਇਹ ਕਾਫੀ ਮਤਲਬ ਲੰਬੇ ਟਾਈਮ ਤੋਂ ਡਰੱਗ ਦਾ, ਨਸ਼ੇ ਦਾ ਕਾਰੋਬਾਰ ਕਰਕੇ ਮਤਲਬ ਇਹਨੇ ਕਾਫੀ ਜ਼ਿਆਦਾ ਮਤਲਬ ਜਿਹੜੀ ਰਕਮ ਇਕੱਠੀ ਕੀਤੀ ਹੋਈ ਸੀ, ਜਿਹਦੇ ਵਿੱਚ ਇਹਨਾਂ ਦੇ ਇਹਦੀਆਂ ਵੱਖ-ਵੱਖ ਤਰ੍ਹਾਂ ਦੀਆਂ ਚੱਲ ਤੇ ਅਚਲ ਜਾਇਦਾਦਾਂ ਸ਼ਾਮਲ ਹਨ। ਉਹਨਾਂ ਦੇ ਵਿੱਚੋਂ ਜਿਹੜੀਆਂ ਅਸੀਂ ਜਾਇਦਾਦਾਂ ਆਇਡੈਂਟੀਫਾਈ ਕੀਤੀਆਂ, ਕੁਛ ਜਿਹੜਾ ਵਿਕਰਮ ਭੱਟੀ ਇਹਦੇ ਨਾਮ 'ਤੇ ਸੀਗੀ ਕੋਠੀ ਹੈਗੀ ਆ, ਇੱਕ ਇਹਦੀ ਭਰਜਾਈ ਦੇ ਨਾਮ 'ਤੇ ਹੈਗੀ ਆ, ਇੱਕ ਇਹਦੀ ਮਾਤਾ ਮਾਤਾ ਹੋਣਾਂ ਦੇ ਨਾਮ 'ਤੇ ਹੈਗੀ ਆ। ਉਹਨਾਂ ਦੇ ਵਿੱਚ ਅਸੀਂ ਸੱਤ ਪ੍ਰੋਪਰਟੀਆਂ ਜਿਹੜੀਆਂ ਫਰੀਜ਼ ਕਰਨ ਵਾਸਤੇ ਆਫੀਸਰ ਜਿਹੜੇ ਕੰਪੀਟੈਂਟ ਅਥਾਰਟੀ ਦੇ ਹੈਗੇ ਨੇ, ਐਡਮਿਨਿਸਟ੍ਰੇਟਡ ਹੈਗੇ ਨੇ, ਉਹਨਾਂ ਦੇ ਦਫ਼ਤਰ ਦਿੱਲੀ 'ਚ ਭੇਜੀਆਂ ਸੀਗੀਆਂ, ਤੇ ਜਿਨ੍ਹਾਂ ਨੇ ਇਹ ਆਰਡਰ ਕੰਪੀਟੈਂਟ ਅਥਾਰਟੀ ਨੇ ਜਿਹੜਾ ਆਰਡਰ ਇਹ ਪਾਸ ਕਰਕੇ ਇਸ ਪ੍ਰੋਪਰਟੀ ਨੂੰ ਫਰੀਜ਼ ਕਰ ਦਿੱਤਾ। ਮਤਲਬ ਇਹ ਹੁਣ ਜਿਹੜੇ ਹੈਗੇ ਵਿਕਰਮ ਭੱਟੀ, ਇਹਦਾ ਪਰਿਵਾਰ ਜਿਹੜੀਆਂ ਫਰੀਜ਼ ਕੀਤੀਆਂ ਹੋਈਆਂ ਪ੍ਰੋਪਰਟੀਆਂ ਨੇ, ਉਹਨਾਂ ਨੂੰ ਨਾ ਤਾਂ ਕਿਸੇ ਨੂੰ ਵੇਚ ਸਕਦਾ ਤੇ ਨਾ ਹੀ ਕਿਸੇ ਨੂੰ ਟਰਾਂਸਫਰ ਕਰ ਸਕਦਾ, ਤੇ ਨਾ ਹੀ ਕਿਸੇ ਨੈਸ਼ਨਲਾਈਜ਼ ਬੈਂਕ ਜਾਂ ਕਿਸੇ ਹੋਰ ਪ੍ਰਾਈਵੇਟ ਬੈਂਕ ਤੋਂ ਇੱਥੇ ਲੋਨ ਲੈ ਸਕਦਾ ਹੈਗਾ।
ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਇਹਨਾਂ ਦਾ ਪਲਾਟ ਸੀਗਾ, ਉਹ ਵੀ ਸ਼ਾਇਦ ਅੱਜ ਨੋਟਿਸ ਲਾਉਣੇ ਸੀ ਉਹ ਪਲਾਟ ਤੇ ਵੀ।
ਨਹੀਂ, ਉਹ ਜਿਹੜਾ ਪਲਾਟ ਸੀਗਾ ਉਹ ਇਹਦੀ ਭਰਜਾਈ ਦੇ ਨਾਮ 'ਤੇ ਹੈਗਾ, ਬ੍ਰਦਰ ਇਹਦੀ ਡੈਥ ਹੋ ਚੁੱਕੀ ਆ।
ਅੱਛਾ ਜੀ।
ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ, ਇਹਨਾਂ ਦੇ ਵਕੀਲ ਨੇ ਜਿਹੜਾ ਕੰਪੀਟੈਂਟ ਅਥਾਰਟੀ ਨੂੰ ਆਪਣਾ ਪੱਖ ਦੇ ਵਿੱਚ ਮੇਲ ਕੀਤੀ ਸੀਗੀ, ਉਹਦੇ ਵਿੱਚ ਉਹਨਾਂ ਨੇ ਉਹ ਐਗਜ਼ੈਂਪਟ ਕਰਤੀ ਹੈਗੀ ਆ, ਉਹ ਪਲਾਟ ਜਿਹੜਾ ਉਹ ਐਗਜ਼ੈਂਪਟ ਕਰਤਾ ਹੈਗਾ, ਤੇ ਇੱਕ ਇਹਨਾਂ ਦੀ ਜਿਹੜੀ ਐਕਟਿਵਾ ਹੈਗੀ ਆ ਉਹ ਐਗਜ਼ੈਂਪਟ ਕਰਤੀ ਆ। ਸਾਰੀਆਂ ਜਿਹੜੀਆਂ ਪ੍ਰੋਪਰਟੀਆਂ ਦੇ ਵਿੱਚੋਂ ਜਿਹੜੀ ਇਹ ਪਿੰਡ ਪਿੰਡ ਦੇ ਵਿੱਚ ਆਲੀਸ਼ਾਨ ਕੋਠੀ ਬਣੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਬਾਹਰ ਆਲੀਸ਼ਾਨ ਜਿਹੜੀ ਇਹ ਕੋਠੀ ਬਣੀ ਹੋਈ ਆ ਨੰਦਾਚੌਰ ਪਿੰਡ ਦੇ ਵਿੱਚ, ਇਹਦੀ ਘੱਟੋ ਘੱਟ ਅੰਦਾਜ਼ਨ ਜਿਹੜੀ ਕੀਮਤ ਹੈ ਇੱਕ ਕਰੋੜ ਤੋਂ ਉੱਪਰ ਹੈਗੀ ਆ। ਠੀਕ ਹੈ ਜੀ। ਇਸ ਤੋਂ ਇਲਾਵਾ ਇਹਦੇ ਨਾਮ ਤੇ ਐਲ ਪੀ ਬੱਸ ਹੈਗੀ ਆ, ਜਿਹੜੀ ਇਹਨਾਂ ਨੇ ਅ, ਸਕੂਲ ਬੱਸ ਦੇ ਤੌਰ ਤੇ ਵਰਤੋਂ ਕਰਦੇ ਪਏ ਨੇ। ਇੱਕ ਇਹ ਬੱਸ ਜਿਹੜੀ ਐਲ ਪੀ ਬੱਸ ਹੈਗੀ ਆ ਟਾਟਾ ਕੰਪਨੀ ਦੀ, ਇਹਨਾਂ ਦੇ ਮੰਮੀ ਦੇ ਨਾਂ ਤੇ ਆ, ਤੇ ਇੱਕ ਜਿਹੜੀ ਬਲੈਰੋ ਗੱਡੀ ਆ, ਉਹ ਜਿਹੜੀ ਉਹ ਵੀ ਇਹਨਾਂ ਦੀ ਮੰਮੀ ਦੇ ਨਾਂ ਤੇ ਹੈਗੀ ਆ।
ਅੱਛਾ ਜੀ, ਤੁਹਾਨੂੰ ਲੱਗਦਾ ਕਿ ਹੋਰ ਵੀ ਪ੍ਰਾਪਰਟੀ ਇਹਨਾਂ ਦੀ ਹੋ ਸਕਦੀ ਹੈ ਜਾਂ ਹਾਲੇ ਫਿਲਹਾਲ ਇੰਨੀ ਹੀ ਆ?
ਨਹੀਂ, ਅਸੀਂ ਜਦੋਂ ਇਹਨਾਂ ਦਾ ਕੇਸ ਬਣਾ ਕੇ ਭੇਜਿਆ ਸੀ, ਉਦੋਂ ਸਾਰੀਆਂ ਪ੍ਰਾਪਰਟੀਆਂ ਅਸੀਂ ਤਸਦੀਕ ਕੀਤੀਆਂ ਸੀ, ਤੇ ਹੋ ਸਕਦਾ ਕੋਈ ਮਤਲਬ ਇਸ ਤੋਂ ਅ, ਅ, ਸਾਰੀਆਂ ਮਤਲਬ ਅਸੀਂ ਵੈਰੀਫਾਈ ਕੀਤੀਆਂ ਸੀ, ਤੇ ਕੋਈ ਹੋਰ ਤਾਂ ਚਾਂਸ ਹੈ ਨਹੀਂ। ਹੋ ਸਕਦਾ ਜੇ ਕਿਸੇ ਹੋਰ ਡਿਸਟ੍ਰਿਕਟ ਦੇ ਵਿੱਚ ਜੇ ਹੋ ਸਕਦੀ ਹੋਈ ਤਾਂ ਸ਼ਾਇਦ।
ਤੇ police ਦੀ ਜਾਂਚ ਫੇਰ ਚ- ਉਹ ਚੱਲ- ਚੱਲਦੀ ਪਈ ਹੈ ਇਸ ਬਾਰੇ?
ਹਾਂਜੀ, ਕੇਸ ਦਰਜ ਹੈਗਾ ਜੀ, ਜੇਲ੍ਹ ਦੇ ਵਿੱਚ ਹੈਗਾ ਜੀ। ਛੇ ਕੇਸ ਇੱਥੇ ਦਰਜ ਨੇ।
ਅੱਛਾ ਜੀ।
ਵੱਖ-ਵੱਖ ਜਿਹੜੇ ਅ, ਧਾਰਾਵਾਂ ਅ, ਹੈਗੇ ਜਿਹੜੇ ਅ, ਨਸ਼ੇ ਦੀ ਸਮਗਲਿੰਗ ਨੂੰ ਲੈ ਕੇ ਇਹਨਾਂ ਦੇ ਇੱਥੇ ਛੇ ਕੇਸ ਦਰਜ ਆ, ਜਿਹਦੇ ਵਿੱਚ ਹੁਣ ਵੀ ਇਹ ਇਹ ਮਤਲਬ ਜੇਲ੍ਹ ਦੇ ਵਿੱਚ ਬੰਦ ਹੈਗਾ, ਤੇ ਕੁਝ ਕਮਰਸ਼ੀਅਲ ਰਿਕਵਰੀ ਦੇ ਹੈਗੇ ਨੇ, ਕੁਝ ਜਿਹੜੇ ਉਹ ਘੱਟ ਮਾਤਰਾ ਦੇ ਹੈਗੇ ਆ ਕੇਸ। ਤੇ ਇਹ ਵੱਡਾ ਮਤਲਬ ਸਾਡੇ ਏਰੀਏ ਦਾ, ਮੁੱਲੋਵਾਲ ਥਾਣੇ ਦਾ ਜਾਂ ਡਿਸਟ੍ਰਿਕਟ hoshiarpur ਦਾ ਇਹ ਵੱਡਾ ਤਸਕਰ ਸੀ, ਜਿਹਨੂੰ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਆਈਪੀਐਸ ਸ਼੍ਰੀ ਸਰਬਜੀਤ ਸਿੰਘ ਐਸਪੀਡੀ ਤੇ ਉਹਨਾਂ ਦੀ ਹੋਰ ਟੀਮ ਵੱਲੋਂ ਸਾਰਿਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਹਨੂੰ ਫੜ ਕੇ ਸਾਰਿਆਂ ਕੇਸਾਂ 'ਚ ਇਹਦੀ ਅਰੈਸਟ ਤਸੱਬਰ ਕੀਤੀ ਆ, ਤੇ ਇਹਦੇ ਖਿਲਾਫ ਜਿਹੜੀ ਹੈ ਅਠਾਹਠ ਐਫ ਦੀ ਕਾਰਵਾਈ ਕਰਕੇ ਤੇ ਇਹਦੀ ਚੋ ਮਤਲਬ ਜਿਹੜੀ ਪ੍ਰੋਪਰਟੀ ਸੀਜ਼ ਕੀਤੀ ਆ। ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਜੀ, ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਆਮ ਜਨਤਾ ਨੂੰ?
ਅੱਜ ਮਤਲਬ ਆਮ ਜਨਤਾ ਨੂੰ ਤੇ ਖਾਸ ਕਰਕੇ ਨੌਜਵਾਨ ਵਰਗ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਜਿਹੜਾ ਤੁਸੀਂ ਮਤਲਬ ਇੱਕ ਦੂਜੇ ਵੱਲ ਨੂੰ ਮਤਲਬ ਦੇਖ ਕੇ ਕਿ ਨਸ਼ੇ ਦੀ ਜਿਹੜੀ ਹੈਗੀ ਆ ਵਿਕਰੀ ਕਰਕੇ ਜਾਂ ਸਮਗਲਿੰਗ ਕਰਕੇ ਤੁਸੀਂ ਜਿਹੜੇ ਮਤਲਬ ਜਲਦੀ ਅਮੀਰ ਬਣਨ ਦੇ ਚੱਕਰ ਦੇ ਵਿੱਚ ਜਾਂ ਦੂਜਿਆਂ ਮੁੰਡਿਆਂ ਦੀ ਚਕਾਚੌਂਧ ਦੇਖ ਕੇ, ਵੱਡੀਆਂ ਗੱਡੀਆਂ ਦੇਖ ਕੇ, ਆਲੀਸ਼ਾਨ ਕੋਠੀਆਂ ਦੇਖ ਕੇ ਤੁਸੀਂ ਇਸ ਨਸ਼ੇ ਦੇ ਵਪਾਰ ਦੇ ਵਿੱਚ, ਨਸ਼ੇ ਦੀ ਸਮਗਲਿੰਗ ਦੇ ਵਿੱਚ ਤੁਸੀਂ ਫਸ ਜਾਂਦੇ ਹੋ ਨਾ ਸਮਝੀ ਕਰਕੇ। ਤੇ ਸਾਡਾ ਇਹੀ ਮੈਸੇਜ ਹੈਗਾ ਕਿ ਇਹਦੇ ਵਿੱਚ ਮਤਲਬ ਜਿਹੜਾ N D P S act ਹੈਗਾ, ਉਹਦੇ ਵਿੱਚ ਬਹੁਤ ਇਹੋ ਜਿਹੀਆਂ ਧਾਰਾਵਾਂ ਨੇ ਜਿਹਦੇ ਵਿੱਚ ਬਹੁਤ ਸਖਤ ਸਜ਼ਾ ਹੈਗੀ ਆ, ਤੇ ਪਲੱਸ ਇਹ ਵੀ ਹੈਗਾ ਕਿ ਨਸ਼ਾ ਵੇਚ ਕੇ ਤੁਸੀਂ ਜੋ ਵੀ ਪ੍ਰੋਪਰਟੀ ਬਣਾਈ ਹੁੰਦੀ ਆ, ਉਹਨੂੰ ਸਾਰੀ ਦੀ ਸਾਰੀ ਪ੍ਰੋਪਰਟੀ ਨੂੰ ਜਿਹੜਾ ਉਹ ਜ਼ਬਤ ਕੀਤਾ ਜਾਂਦਾ ਹੈਗਾ, ਜਿਵੇਂ ਅੱਜ ਹੁਣ ਤੁਹਾਨੂੰ ਅਸੀਂ ਸਾਰੇ ਆਰਡਰ ਦਿਖਾਏ ਹੈਗੇ ਆ।
ਅੱਛਾ ਸਰ, ਜਿੱਦਾਂ ਇੱਕ ਦੇਖਣ ਤੋਂ ਆਉਂਦਾ ਕਿ ਅ, ਕਈ ਨੌਜਵਾਨ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਤੇ police ਉਹਨਾਂ ਦੀ ਹੈਲਪ ਕਰਨ ਲਈ?
ਹਾਂਜੀ ਹਾਂਜੀ ਇਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਅ, hoshiarpur ਵੱਲੋਂ ਸਪੈਸ਼ਲ ਮੁਹਿੰਮ ਕ- ਚਲਾਈ ਹੋਈ ਆ ਤੇ ਸਾਰੇ ਐਸਪੀ ਸਾਹਿਬਾਨ, ਡੀਐਸਪੀ ਤੇ ਐਸਐਚਓ ਸਾਹਿਬਾਨ ਆਪਣੇ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਹੋਈਆਂ, ਵੱਖ-ਵੱਖ ਏਰੀਆ ਦੇ ਵਿੱਚ ਮੀਟਿੰਗ ਕਰਦੇ ਨੇ। ਉਹਨਾਂ ਦੇ ਵਿੱਚ ਉਹ ਬੱਚੇ ਚੁਣੇ ਜਾਂਦੇ ਨੇ ਜਿਹੜੇ ਅਜੇ ਮਤਲਬ ਨਸ਼- ਨਸ਼ੇ ਨੂੰ ਸ- ਸ਼ੁਰੂ ਹੋਏ ਨੇ ਤੇ ਉਹ ਇਸ ਅ- ਅਲਾਮਤ ਤੋਂ ਬਚ ਸਕਦੇ ਨੇ, ਉਹਨਾਂ ਦਾ ਇਲਾਜ ਕੀਤਾ ਜਾ ਸਕਦਾ। ਉਹਨਾਂ ਨੂੰ ਜਿਹੜੇ ਸਰਕਾਰੀ ਨਸ਼ਾ ਛੁਡਾਊ ਅ, ਕੇ- ਕੇਂਦਰ ਹੈਗੇ ਨੇ, ਹਸਪੀਟਲ ਹੈਗੇ ਨੇ, ਉੱਥੇ ਦਾਖਲ ਕਰਾਇਆ ਜਾਂਦਾ ਤੇ ਜੇ ਉਹ ਪ੍ਰਾਈਵੇਟ ਆਪਣੇ ਨਸ਼ਾ ਛੁਡਾਊ ਕੇਂਦਰ ਤੋਂ ਇਲਾਜ ਕਰਾਉਣਾ ਚਾਹੁੰਦੇ ਨੇ ਤੇ ਉੱਥੋਂ ਵੀ ਇਲਾਜ ਕਰਾ ਸਕਦੇ ਆ।
ਪ੍ਰਾਈਵੇਟ ਕੇਂਦਰ ਤਾਂ ਕਈ ਗਰੀਬ ਬੱਚਿਆਂ ਤੋਂ ਤਾਂ ਪੈਸੇ ਵੀ ਨਹੀਂ ਇੰਨੇ ਹੁੰਦੇ। ਹਾਂਜੀ।
ਉਹਨਾਂ ਵਾਸਤੇ ਇਹ ਸੁਨੇਹਾ ਹੈਗਾ, ਜਿਹੜੇ ਗਰੀਬ ਬੱਚੇ ਅਮ, ਇਲਾਜ ਨਹੀਂ ਕਰਾ ਸਕਦੇ ਪਰ ਫਿਰ ਵੀ ਪ੍ਰਾਈਵੇਟ ਆਪਣੇ ਜਿਹੜਾ ਨਸ਼ਾ ਛੁਡਾਊ ਕੇਂਦਰ ਤੋਂ ਇਲਾਜ ਕਰਾਉਣਾ ਚਾਹੁੰਦੇ ਨੇ, ਉਹਦੇ ਵਾਸਤੇ ਅ, ਸਾਡੇ ਐਸਐਸਪੀ ਸਾਹਿਬ ਵੱਲੋਂ ਅ, ਇਹੀ ਮੈਸੇਜ ਪਹਿਲਾਂ ਦਿੱਤਾ ਗਿਆ ਕਿ ਅਸੀਂ ਜ਼ਿਲ੍ਹਾ ਪ੍ਰਸ਼ਾਸਨ, ਮੈਡਮ ਡੀਸੀ ਜਿਹੜੇ ਸਾਡੇ ਹੈਗੇ ਨੇ ਸ਼੍ਰੀਮਤੀ ਕੋਮਲ ਮਿੱਤਲ ਜੀ, ਤੇ ਹੋਰ ਜਿਹੜੀਆਂ ਐਨਜੀਓ ਸਵੈ ਸੇਵੀ ਸੰਸਥਾਵਾਂ ਹੈਗੀਆਂ, ਉਹਨਾਂ ਦੇ ਨਾਲ ਅਸੀਂ ਮਤਲਬ ਸੰਪਰਕ ਕਰਕੇ ਤੇ ਅਸੀਂ ਉਹਨਾਂ ਬੱਚੇ ਜਿਹੜੇ ਨਹੀਂ ਇਹ ਖਰਚਾ ਅਫੋਰਡ ਕਰ ਸਕਦੇ, ਉਹਨਾਂ ਨੂੰ ਅਸੀਂ ਮਦਦ ਕਰਾਂਗੇ, ਹੈਲਪ ਕਰਾਂਗੇ।
ਠੀਕ ਹੈ ਜੀ, ਬਹੁਤ ਧੰਨਵਾਦ ਜੀ, thank you ਜੀ।
ਠੀਕ ਹੈ, ਜੈ ਹਿੰਦ। ਸੁਨੇਹਾ ਦੇ ਰਹੇ ਆ ਵੀ ਮਤਲਬ ਦੇਖਾ ਦੇਖੀ ਜਿਹੜੇ ਨੌਜਵਾਨ ਬੱਚੇ ਹੈਗੇ ਨੇ ਤੇ ਇੱਕ ਬੰਦਾ ਨਸ਼ੇ ਵੇਚ ਕੇ ਜਾਂ ਸਮਗਲਿੰਗ ਕਰਕੇ ਬਹੁਤ ਵੱਡੀ ਕੋਠੀ ਪਾ ਲੈਂਦਾ ਜਾਂ ਬਹੁਤ ਵੱਡੀਆਂ ਗੱਡੀਆਂ ਲੈ ਲੈਂਦਾ ਜਾਂ ਟਰੱਕ ਲੈ ਲੈਂਦਾ, ਬੱਸਾਂ ਪਾ ਲੈਂਦਾ, ਤੇ ਉਹਨੂੰ ਕਾਨੂੰਨ ਦੇ ਐਨਡੀਪੀਐਸ ਐਕਟ ਜਿਹੜਾ ਹੈਗਾ ਸਾਡਾ ਨਸ਼ਾ ਵਿਰੋਧੀ ਕਾਨੂੰਨ ਹੈਗਾ, ਉਹਦੇ ਮੁਤਾਬਕ ਉਹਨੂੰ ਬਿਲਕੁਲ ਮਤਲਬ ਅਸੀਂ ਸੀਜ਼ ਕਰ ਸਕਦੇ ਹਾਂ, ਉਹਨੂੰ ਫਰੀਜ਼ ਕਰ ਸਕਦੇ ਹਾਂ। ਉਹਨੂੰ ਕੋਈ ਹੱਕ ਨਹੀਂ ਰਿਹਾ, ਉਹ ਅੱਜ ਇਸ ਚੀਜ਼ ਦਾ ਮਾਲਕ ਨਹੀਂ ਹੈਗਾ ਜਿੰਨਾ ਚਿਰ ਕੰਪੀਟੈਂਟ ਅਥਾਰਟੀ ਦਿੱਲੀ ਤੇ ਉਹ- ਉਹਨਾਂ ਦੇ ਉਹਨਾਂ ਦੇ ਨਾਲ ਜਾ ਕੇ ਆਪਣੀ ਅਪੀਲ ਕਰੂਗਾ, ਓਨਾ ਚਿਰ ਪ੍ਰੋਪਰਟੀ ਜਿਹੜੀ ਨਾ ਉਹ ਕਿਸੇ ਨੂੰ ਸੇਲ ਕਰ ਸਕਦਾ, ਨਾ ਕਿਸੇ ਨੂੰ ਟ੍ਰਾਂਸਫਰ ਕਰ ਸਕਦਾ ਤੇ ਨਾ ਕੋਈ ਲੋਨ ਲੈ ਸਕਦਾ। ਇਸ ਕਰਕੇ ਸਾਡਾ ਮੈਸੇਜ ਇਹੀ ਹੈਗਾ ਤੁਹਾਨੂੰ ਵੀ ਆਪਣੀ ਜਿਹੜੀ ਮਿਹਨਤ ਮੁਸ਼ੱਕਤ ਦੀ ਕਾ- ਕਮਾਈ ਹੈਗੀ ਆ, ਉਹੀ ਚੰਗੀ ਆ, ਚਾਹੇ ਥੋੜ੍ਹੀ ਆ। ਤੇ ਬਾਕੀ ਮਤਲਬ ਇੱਦਾਂ ਦੇਖ ਕੇ ਬੱਚੇ ਗੁੰਮਰਾਹ ਹੁੰਦੇ ਨੇ, ਜਿਹੜੀਆਂ ਵੱਡੀਆਂ ਆਲੀਸ਼ਾਨ ਕੋਠੀਆਂ ਦੇਖ ਕੇ ਪਿੰਡ ਦੇ ਵੀ ਜਾਂ ਕੋਈ ਹੋਰ ਨਾਲ ਦੇ ਪਿੰਡਾਂ ਦੇ ਉਹ ਬੱਚੇ ਗੁੰਮਰਾ ਗੁੰਮਰਾਹ ਹੁੰਦੇ। ਅਸੀਂ ਤਾਂ ਸਾਨੂੰ ਇਹੀ ਸਾਡਾ ਮੈਸੇਜ ਆ ਕਿ ਤੁਸੀਂ ਇਹਨਾਂ ਵੱਲ ਦੇਖ ਕੇ ਆਪਣਾ ਜਿਹੜਾ ਹੈਗਾ ਆਪਣੇ ਆਪ 'ਤੇ ਤੁਸੀਂ ਭਰੋਸਾ ਰੱਖ ਕੇ ਆਪਣਾ ਜਿਹੜਾ ਵੀ ਕੰਮ ਕਰਦੇ ਹੋ ਉਹ ਕੰਮ ਕਰੋ ਤੇ ਨਸ਼ਿਆਂ ਤੋਂ ਦੂਰ ਰਹੋ। ਹੋਰ ਜੇ ਕੋਈ ਬੱਚਾ ਇੱਦਾਂ ਕੋਈ ਨਸ਼ੇ ਤੋਂ ਮਤਲਬ ਛੱਡਣਾ ਚਾਹੁੰਦਾ ਹੈਗਾ, ਉਹਦੇ ਵਾਸਤੇ ਸਾਡੇ ਕੋਲ ਪੂਰਾ ਪ੍ਰਬੰਧ ਹੈਗਾ। ਉਹਦੇ ਵਾਸਤੇ ਅਸੀਂ ਉਹਨੂੰ ਸਰਕਾਰੀ ਹਸਪਤਾਲ ਜਾਂ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅਸੀਂ ਉਹਨੂੰ ਦਾਖਲ ਕਰਾ ਸਕਦੇ ਹਾਂ। ਜੇ ਕਿਸੇ ਨੇ ਸਰਕਾਰੀ ਉਹਦੇ ਵਿੱਚ ਹਸਪੀਟਲ ਦਾਖਲ ਹੋਣਾ ਤੇ ਸਰਕਾਰੀ ਹਸਪਤਾਲ 'ਚ ਵੀ ਦਾਖਲ ਕਰਾ ਸਕਦੇ ਹਾਂ। ਅਤੇ ਪਰਿਵਾਰਕ ਮੈਂਬਰਾਂ ਨੂੰ ਇਹ ਹੈਗੀ ਆ ਬੇਨਤੀ ਵੀ ਜਦੋਂ ਕੋਈ ਬੱਚਾ ਸ਼ੁਰੂਆਤੀ ਦੌਰ ਦੇ ਵਿੱਚ ਨਸ਼ਾ ਕਰਨ ਲੱਗਦਾ ਤੇ ਉਸ ਬੱਚੇ ਦੇ ਨਾਲ ਤੁਸੀਂ ਘਿਰਣਾ ਨਾ ਕਰੋ। ਜਿਹੜਾ ਵੀ ਕੋਈ ਮੈਂਬਰ ਹੈਗਾ ਤੁਹਾਡਾ ਪਰਿਵਾਰ ਦਾ, ਉਹਨੂੰ ਹੈਲਪ ਦਿਓ, ਉਹਨੂੰ ਮਦਦ ਕਰੋ, ਉਹਦਾ ਇਲਾਜ ਕਰਾਓ ਅਤੇ ਉਹ ਇਸ ਮਤਲਬ ਜਿਹੜੀ ਬਹੁਤ ਵੱਡੀ ਜਿਹੜਾ ਇਹ ਨਸ਼ੇ ਦਾ ਦੇ ਮਤਲਬ ਇੱਕ ਹਿਸਾਬ ਨਾਲ ਕੋਹੜ ਦੀ ਬਿਮਾਰੀ ਹੈਗੀ, ਉਹਦੇ ਵਿੱਚੋਂ ਉਹਨੂੰ ਨਿਜਾਤ ਮਿਲ ਸਕਦੀ ਆ। ਕੋਈ ਆਪਣੀ ਗੱਲ ਰੱਖਣੀ ਚਾਹੁੰਦਾ ਤੇ ਉਹਦਾ welcome ਆ, ਸਵਾਗਤ ਆ, ਆਪਣੀ ਤੁਸੀਂ ਗੱਲ ਰੱਖ ਸਕਦੇ ਹੋ। ਕਰ ਲਓ ਕੋਈ, ਆ ਜਾਓ ਲਾਗੇ ਕਰ ਲਓ, ਅੱਗੇ ਕਰ ਲਓ। ਕਿਸੇ ਨੇ ਵੀ ਕੋਈ ਗੱਲ ਰੱਖਣੀ ਆ ਕਿ ਸਾਡੇ ਪਿੰਡ ਦਾ ਹੁਣ ਹਾਲਾਤ ਕੀ ਆ ਜਾਂ ਪਹਿਲਾਂ ਕੀ ਸੀਗੇ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਮੈਂ ਇੱਥੇ ਸਾਬਕਾ ਸਰਪੰਚ, ਮੇਰੀ ਮਿਸਿਸ ਜਿਹੜੀ ਸੀਗੀ ਪਹਿਲਾਂ ਸਰਪੰਚ ਸੀਗੇ ਤੇਰਾਂ ਤੋਂ ਅਠਾਰਾਂ ਤੱਕ, ਅਤੇ ਅਸੀਂ ਵੀ ਬੜੀ ਕੋਸ਼ਿਸ਼ ਕੀਤੀ ਹੈਗੀ ਆ ਵੀ ਸਾਡਾ ਜਿਹੜਾ ਪਿੰਡ ਆ ਉਹ ਨਸ਼ਿਆਂ ਦੇ ਸੰਬੰਧ ਵਿੱਚ ਇੱਕ ਕਿਸਮ ਦਾ ਟੋਪ 'ਤੇ ਸੀਗਾ ਜੀ, ਅੱਡਾ ਕਹਿ ਲਓ। ਸਾਨੂੰ ਬੱਚਿਆਂ ਦੇ ਰਿਸ਼ਤੇ ਕਰਨ ਵਾਸਤੇ ਵੀ ਜਿਹੜਾ ਨਾ ਆਂਢ ਗੁਆਂਢ ਕੋਈ ਕਿਸੇ ਨੇ ਪ੍ਰੋਪਰਟੀ ਵੇਚਣੀ ਆ, ਉਹ ਵੀ ਬੰਦਾ ਨਾ ਇਸ ਚੀਜ਼ ਦਾ ਅਸਰ ਪੈਂਦਾ ਸੀਗਾ ਵੀ ਇੱਥੇ ਨਸ਼ੇ ਜ਼ਿਆਦਾ ਵਿਕਦੇ ਹੈਗੇ ਆ, ਕਿ ਅਸੀਂ ਇਹ ਜਿਹੜਾ ਪ੍ਰੋਪਰਟੀ ਨਹੀਂ ਲੈਣੀ ਜਾਂ ਕੋਈ ਰਿਸ਼ਤਾ ਵਗੈਰਾ ਨਹੀਂ ਕਰਨਾ। ਔਰ ਅਸੀਂ ਪ੍ਰਸ਼ਾਸਨ ਦਾ ਹਰ ਇੱਕ ਪੱਖੋਂ ਸਹਿਯੋਗ ਦੇਵਾਂਗੇ। ਆਹ ਜਿਹੜਾ ਨਸ਼ਿਆਂ 'ਤੇ ਠਿੱਲ ਪਾਈ ਆ, ਵੱਡੀਆਂ ਮੱਛੀਆਂ ਨੂੰ ਜਿਹੜਾ ਫੜਿਆ ਆ, ਜਿਹੜੀਆਂ ਛੋਟੀਆਂ ਵੀ ਹੈਗੀਆਂ, ਅਸੀਂ ਸਮੇਂ-ਸਮੇਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਸਮੇਂ-ਸਮੇਂ ਅਸੀਂ ਤੁਹਾਨੂੰ ਸੂਚਿਤ ਕਰਾਂਗੇ। ਅਸੀਂ ਤਾਂ ਪਿੰਡ 'ਚੋਂ ਕੰਪਲੀਟ ਜਿਹੜਾ ਹੈਗਾ ਨਸ਼ਾ, ਜਿਹੜੇ ਨੌਜਵਾਨਾਂ ਦੀ ਇੰਨੀਆਂ ਮੌਤਾਂ ਹੋਈਆਂ, ਉਹ ਜਿਨ੍ਹਾਂ ਦੇ ਪੁੱਤ ਮਰ ਗਏ, ਜਿਨ੍ਹਾਂ ਦੇ ਭਰਾ ਮਰ ਗਏ, ਉਸ ਪਰਿਵਾਰ ਨੂੰ ਪੁੱਛ ਕੇ ਦੇਖੋ।
ਪਹਿਲਾਂ ਤੇ ਹੁਣ ਦੇ ਵਿੱਚ ਵੀ ਫਰਕ ਦੱਸ ਦਿਓ ਕਿਹੜਾ।
ਨਹੀਂ, ਪਹਿਲਾਂ ਹੁਣ ਤਾਂ ਬਹੁਤ ਫਰਕ ਆ ਜੀ, ਪਹਿਲਾਂ ਨਾਲੋਂ ਕਾਫੀ ਵਾ। ਹੁਣ ਤਾਂ ਛੋਟਾ ਛੋਟਾ ਜਿਹੜਾ ਕੋਈ ਪੂੰਗ ਹੈਗਾ, ਜੋ ਇੱਕ ਦੋ ਜਿਹੜੇ ਤੜਫਦੇ ਹੈਗੇ ਆ ਨਾ ਜੀ, ਕੋਈ ਕਮਾਈ ਨੂੰ ਪਏ ਹੈਗਾ, ਕੰਮ ਕਿਸੇ ਨੇ ਕਰਨਾ ਨਹੀਂ, ਮਿਹਨਤ ਕਰਨੀ ਨਹੀਂ ਹੈਗੀ ਕਿਸੇ ਨੇ, ਕਹਿੰਦੇ ਵੀ ਨਸ਼ਿਆਂ 'ਚੋਂ ਪੈਸੇ ਜਿਹੜੇ ਹੈਗੇ ਆ। ਲੇਕਿਨ ਆਹ ਦੇਖ ਲਓ ਕੀ ਹਾਲ ਹੋਇਆ ਹੈਗਾ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਇਹਦੇ ਨਾਲੋਂ ਮਿਹਨਤ ਦੀ ਕਰੋ, ਥੋੜ੍ਹੀ ਕਰ ਲਓ ਅਤੇ ਵਧੀਆ ਰਹੋਗੇ। ਸਾਡਾ ਤਾਂ ਇਹੀ ਮੈਸੇਜ ਹੈਗਾ ਕਿ ਜਿਹਦੇ ਨਾਲ ਮਾਂ ਪਿਓ ਵੀ ਜਿਹੜੇ ਹੈਗੇ ਆ ਉਹ ਵੀ ਸੌਖੇ ਰਹਿਣਗੇ ਅਤੇ ਆਪਣਾ ਵੀ ਜਿਹੜੇ ਹੈਗੇ ਆ ਨੌਜਵਾਨ ਜਿਹੜਾ ਭਵਿੱਖ ਬਣਾ ਸਕਦੇ ਆ। ਧੰਨਵਾਦ ਜੀ।
ਹਾਂਜੀ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ, ਅ, ਸੁਨੇਹਾ ਕੀ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਅੰਤ ਵਿੱਚ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਪਿੰਡ ਵਾਲੇ ਜਿਹੜੇ ਹੈਗੇ ਪੰਚਾਇਤ, ਮੋਹਤਬਰ ਵਿਅਕਤੀ, ਮੈਂਬਰ ਪੰਚਾਇਤ ਅਤੇ ਆਮ ਪਬਲਿਕ ਨੇ ਜਿਹੜਾ police 'ਤੇ ਭਰੋਸਾ ਪ੍ਰਗਟ ਕੀਤਾ ਅਤੇ ਪਹਿਲਾਂ ਵੀ ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਰਿਹਾ ਅਤੇ ਹੁਣ ਵੀ ਇਹਨਾਂ ਨੇ ਸਹਿਯੋਗ ਦੇਣ ਦਾ ਜਿਹੜਾ ਸਾਨੂੰ ਭਰੋਸਾ ਦਵਾਇਆ ਹੈਗਾ, ਅਤੇ ਉਹਦੇ ਵਾਸਤੇ ਅਸੀਂ ਸਾਰੇ ਹੀ ਪਿੰਡ ਦਾ, ਪੰਚਾਇਤ ਦਾ, ਨੌਜਵਾਨ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਜੈ ਹਿੰਦ।
ਠੀਕ ਹੈ ਜੀ, thank you.